ਹਾਂਜੀ, ਤੇ ਹੁਣ ਇੱਕ ਬੁਰੀ ਖਬਰ ਹੋਰ ਹੈ ਬਈ ਸਾਡੀ Recipe ਜਿਹੜੀ ਆ ਉਹ ਕੈਨਸਲ ਹੋ ਚੁੱਕੀ ਹੈ, ਜਿਹੜੀ ਅਸੀਂ Recipe ਬਣਾਈ ਸੀ, ਸਪੈਸ਼ਲ Recipe, ਤੇ ਅਸੀਂ ਹੁਣ ਅੱਜ ਫੇਰ ਬ੍ਰੈਡਾਂ ਤੇ ਆ ਗਏ।
ਉਹੀ ਹਮਾਰੇ ਸੈਂਡਵਿਚ।
ਅੱਜ ਫੇਰ ਅੱਜ ਅਸੀਂ ਬ੍ਰੈਡਾਂ ਤੇ ਆ ਗਏ ਆ ਤੇ ਹੁਣ ਸੈਂਡਵਿਚ ਬਣਾਉਣ ਲੱਗੇ ਆ, ਤੇ ਇਹ ਮਾੜਾ ਮੋਟਾ ਤੁਹਾਨੂੰ ਦਿਖਾਣ ਦੇਖਣ ਨੂੰ ਮਿਲ ਜੇਗਾ।
ਨਾ ਕਿੰਨਾ ਕੁ ਪਹਿਲਾਂ ਇਹ ਤੇ ਕੱਟੋ ਨਾ ਵਿੱਚ।
ਇਗਨੋਰ ਨਾ ਕਰਿਓ, ਸਕਿਪ ਨਾ ਕਰਿਓ, ਠੀਕ ਹੈ। ਤੇ ਅੱਜ ਇਹ ਆਪਾਂ ਡਿਫਰੈਂਟ ਤਰ੍ਹਾਂ ਦੇ ਪਹਿਲਾਂ ਵਾਂਗੂ ਨਹੀਂ ਬਣਾਵਾਂਗੇ, ਜਿਵੇਂ ਬਣਾਉਂਦੇ ਸੀ ਉੱਦਾਂ ਦੇ ਸੈਂਡਵਿਚ ਨਹੀਂ ਹੋਣਗੇ।
ਹਾਂ,
ਤੇ ਆਹ ਦੇਖ ਲਓ ਤੁਸੀਂ ਸਬਜ਼ੀਆਂ ਵਾਲੇ, ਵੈਸੇ ਇਹਦਾ ਬਹੁਤ ਕੁਝ ਬਣ ਸਕਦਾ ਹੱਲੇ ਵੀ,
ਬਸ ਇੱਕ ਸਟੈਪ ਐਡ ਕਰ ਦੇਣਾ ਆਪਾਂ।
ਹਮ।
ਹੱਲੇ ਵੀ ਇਹਦੀਆਂ ਬੜੀਆਂ ਚੀਜ਼ਾਂ ਬਣ ਸਕਦੀਆਂ ਜੇ ਆਪਾਂ ਬਣਾਉਣੇ ਵਾਲੇ ਹੋਈਏ।
ਹੂੰ
ਹੈਂ,
ਪਾ
ਕੌਰਨ ਫਲੋਰ ਚਾਹੀਦੇ ਸੀ।
ਕੋਰਨ ਫਲੋਰ ਲੈ ਆਉਨੇ ਆ,
ਕੌਰਨ ਫਲੋਰ ਕਹਿੰਦੀ ਆ, ਸਵੀਟ ਕੋਰਨ।
ਪਰ ਟਾਈਮ ਦਾ ਪੰਗਾ ਨਾ, ਹੁਣ ਟਾਈਮ ਦਾ ਪੰਗਾ, ਸਾਢੇ ਚਾਰ ਹੋ ਚੁੱਕੇ ਨੇ ਤੇ ਫਿਰ ਸ਼ਾਮ ਆਣੀ, ਫਿਰ ਰੋਟੀ ਦਾ ਟਾਈਮ, ਫਿਰ ਭੁੱਖ ਨਹੀਂ ਲੱਗਦੀ, ਰਾਤ ਦੀ ਰੋਟੀ ਨਹੀਂ ਖਾ ਹੁੰਦੀ ਹੈ ਨਾ, ਫਿਰ ਜੇ ਖਾ ਲਈਏ ਫਿਰ ਪਚਦੀ ਨਹੀਂ, ਇਹ ਪ੍ਰੋਬਲਮ ਹੈ।
ਹਾਂ,
ਤਾਂ ਕਰਕੇ ਫਿਰ ਹੁਣ ਅਸੀਂ ਇਹ ਹਲਕਾ ਫੁਲਕਾ ਜਿਹਾ ਬਣਾਉਣ ਲੱਗੇ ਹਾਂ ਤੇ ਤੁਹਾਨੂੰ ਦਿਖਾ ਦਾਂਗੇ, ਠੀਕ ਹੈ। ਕਰੀਏ ਸ਼ੁਰੂ?
ਚਲੋ।
ਚਲੋ ਸ਼੍ਰੀ ਗਣੇਸ਼ ਕਰੀਏ, ਸ਼੍ਰੀ ਗਣੇਸ਼ ਕਰੀਏ।
ਅੱਜ ਇਹ ਵੀ ਤੁਸੀਂ ਕਰੋਗੇ ਨਾ ਚੈਲੰਜ?
ਕੋਈ ਚੈਲੰਜ ਚੁਲੰਜ ਨਹੀਂ, ਕੰਮ ਕਰ ਚੱਲ ਗਏ ਰਸੋਈ ਜਾਓ, ਰਸੋਈ।
ਇਹ ਵੀ ਚੈਲੰਜ ਤੁਸੀਂ ਕਰ ਸਕਦੇ ਹੋ। ਤੁਸੀਂ ਕਿਉਂ ਨਹੀਂ ਕਰ ਸਕਦੇ?
ਹਾਂ, ਕੋਈ ਚੈਲੰਜ ਚੁਲੰਜ ਨਹੀਂ ਹੈਗਾ।
ਤੁਸੀਂ ਸਾਰਾ ਕੁਝ ਕਰ ਸਕਦੇ ਹੋ ਯਾਰ।
ਵੱਡੀ ਆਈ ਬੜੀ ਚਲਾਕ, ਅੱਜ ਅੱਜ ਚਾਹ ਬਣਵਾ ਲਈ ਮੇਰੇ ਕੋਲ ਭੁਲੇਖੇ ਨਾਲ, ਕਮਾਲ ਦੀ ਗੱਲ ਹੋ ਗਈ।
ਨਾ Recipe ਬਣੀ ਮੇਰੀ ਤੇ ਅੱਜ ਮੌਜਾਂ ਸੀ।
ਛੇਤੀ ਖੜੇ ਹੋ, ਜਲਦੀ ਕਰੋ, ਜਲਦੀ ਕਰੋ, ਜਲਦੀ। ਆ ਬਣ ਗਈ ਹੈ, ਚਲੋ ਕੱਟ ਹੋ ਗਈਆਂ ਸਬਜ਼ੀਆਂ।
ਮੇਰੀ ਗੱਲ ਸੁਣੋ, ਮੈਂ ਨਾ ਤੁਹਾਨੂੰ ਵਿੱਚ ਸਾਰਾ ਮਟੀਰੀਅਲ ਫਿਕਸ ਕਰਕੇ ਦੇਣੀ ਆ ਤੇ ਤੁਸੀਂ ਬਸ ਇਹਨੂੰ ਨੂੰ ਉਹਦੇ ਵਿੱਚ ਪਾ ਕੇ ਉਹ ਕਰ ਦਿਓ ਇਹਦਾ।
ਠੀਕ ਹੈ
ਲਾਈਟ ਵੀ ਨਹੀਂ ਹੈਗੀ।
ਠੀਕ ਹੈ ਠੀਕ ਹੈ,
ਲਾਈਟ ਤੇ ਆ
ਲਾਈਟ ਤੇ ਹੈ ਨਹੀਂ।
ਚੱਲ ਲਾਈਟ ਨਹੀਂ ਹੈਗੀ, ਆ ਜਾਏਗੀ ਲਾਈਟ।
ਕਬ?
ਤਿਆਰ ਤਾਂ ਕਰਨਾ, ਸਮੱਗਰੀ ਤਿਆਰ ਕਰ ਤੇ ਉਹ ਬਣਾ ਕੇ ਬਸ ਲਾਈਟ ਆ ਜਾਏਗੀ ਤੇ ਫਿਰ ਕਰਦਾ। ਹੁਣ ਲਾਈਟ ਦਾ ਸਿਆਪਾ ਪੈ ਗਿਆ, ਇਨਵਰਟਰ ਵੀ ਸਾਡਾ ਕੰਮ, ਪਰ ਇਨਵਰਟਰ ਤੇ ਤਾਂ ਉਹ ਚੱਲਣਾ ਵੀ ਨਾ
ਹਾਂ, ਠੀਕ ਹੈ।
ਚੱਲ ਤੂੰ ਸੌਂ ਗਿਆ
ਸੈਂਡਵਿਚ ਮੇਕਰ ਹੈ ਨਾ, ਇਲੈਕਟ੍ਰਿਕ ਆ ਤਾਂ ਕਰਕੇ।
ਆਪਾਂ ਕਦੇ ਚਲਾਇਆ ਹੀ ਨਹੀਂ।
ਆਹੋ,
ਨਾ, ਨਾਲੇ ਉਹ ਨਵੇਂ ਉਹ ਆਪਣਾ ਨਾ ਸਾਡਾ ਬੈਟਰਾ ਹੁਣ ਬਦਲਣ ਵਾਲਾ।
ਨਹੀਂ ਨਹੀਂ, ਬੈਟਰਾ ਬਦਲਣਾ ਨਾ, ਖਰਾਬ ਹੋ ਗਿਆ, ਜ਼ਿਆਦਾ ਦੇਰ ਕੱਢਦਾ ਨਹੀਂ ਹੈਗਾ, ਜਲਦੀ ਖਤਮ ਹੋ ਜਾਂਦੀ ਹੈ ਬੈਟਰੀ ਉਹਦੀ।
ਖਰਾਬ ਹੋ ਗਿਆ ਕਾਫੀ ਟਾਈਮ ਦਾ, ਪਰ ਬਹੁਤ ਟਾਈਮ ਕੱਢ ਗਿਆ ਹਨਾ, ਮੇਰੇ ਆਉਣ ਤੋਂ ਪਹਿਲਾਂ ਦਾ ਹੈ।
ਹਾਂ ਆਹੋ,
ਵੀਹ ਸਾਲ ਹੋ ਗਏ ਨੇ।
ਵੀਹ ਤੇ ਉਦੋਂ ਹੋ ਗਏ ਸੀ, ਛੱਬੀ ਛੱਬੀ ਹੋ ਗਏ, ਛੇ ਸਾਲ ਹੋਣਾ।
ਵੀਹ ਕਿੱਥੇ ਹੋ ਗਏ ਸਾਲ ਯਾਰ, ਕਿਉਂ ਯਾਰ ਤੁਸੀਂ ਵੀ ਨਾ ਮੰਮੀ।
ਨਹੀਂ,
ਵੀਹ ਸਾਲ ਹੀ ਹੋ ਗਏ ਜਦੋਂ ਆਪਾਂ ਇੱਧਰ ਆਏ ਉਦੋਂ ਲਿਆ।
ਗੱਪ ਰੋਡ ਦੇ ਉੱਨੀ ਸਾਲ ਅਠਾਰਾਂ ਸਾਲ ਹੋਏ ਨੇ, ਵੀਹ ਕਿੱਥੋਂ ਹੋ ਗਏ?
ਮੈਂ ਤਾਂ ਛੱਬੀ ਕਹਿਣ ਲੱਗੀ ਸੀ ਵੀ ਛੇ ਸਾਲ ਮੇਰੇ ਨਾਲ।
ਜਦੋਂ ਆਏ ਆ ਉਦੋਂ ਦਾ ਲਿਆ ਨਾ।
ਆਹੋ,
ਫੇਰ ਕਿੰਨੇ ਸਾਲ ਹੋ ਗਏ?
ਉੱਨੀ ਦੋ ਹਜ਼ਾਰ ਪੰਜ ਚ ਆਏ ਸੀ, ਕਿੰਨੇ ਸਾਲ ਹੋ ਗਏ ਦੋ ਹਜ਼ਾਰ ਪੰਜ ਤੋਂ ਲੈ ਕੇ? ਉੱਨੀ ਸਾਲ, ਫੇਰ ਵੀਹ ਮੰਮੀ ਕਹੀ ਜਾਂਦੇ।
ਹਾਂ, ਉੱਨੀ ਸਾਲ ਹੀ ਹੋਏ ਨੇ ਮੰਮੀ।
ਤੇ ਮੰਨੀ ਬ੍ਰੈਡ ਦੇਖੋ ਕਿੰਨਾ ਸੋਹਣਾ ਲੈ ਕੇ ਆਇਆ ਮੰਮੀ, ਕਿੱਟੀ ਬ੍ਰੈਡ ਹੈਂ, ਕਿੰਨਾ ਸੋਹਣਾ ਯਾਰ ਹੈ ਨਾ, ਪਰ ਕਾਫੀ ਵੱਡਾ ਨਾਲੇ।
ਹੂੰ
ਕਿੰਨੇ ਦਾ ਇਹ? ਪੰਜਾਹ ਰੁਪਏ ਦਾ ਹੈਗਾ ਲੱਗਦਾ।
ਠੀਕ ਹੈ।
Are you sure? ਆਹ ਦੇ ਪ੍ਰਾਈਸ ਟੈਗ ਹੈਗਾ ਇਹਦਾ, ਆਹ ਦੇਖ, ਪੰਜਾਹ ਰੁਪਏ ਦਾ, ਪੰਜਾਹ ਰੁਪਏ ਦਾ।
ਕਹਿ ਰਹੇ ਕਿੰਨੇ ਦਾ?
ਚੱਕੋ। ਆਏ ਮੇਰਾ ਭੂਤ ਆਇਆ, ਭੂਤ, ਓਏ ਭੂਤ ਮੇਰਾ।
ਤੁਹਾਨੂੰ ਪਤਾ ਇੱਕ ਬੰਦਾ ਨਾ ਭੂਤ ਨੂੰ ਫੋਨ ਲਾਂਦਾ ਪਿਆ ਸੀਗਾ।
ਹੂੰ।
ਹਾਂ ਫੇਰ ਫੇਰ
ਅਸੀਂ ਵੀ ਲਾਈਏ ਇੱਕ ਵਾਰੀ।
ਲਾ ਲਾਂਗੇ ਚਾਰਲੀ ਚਾਰਲੀ ਹੈ।
ਚਾਰਲੀ ਚਾਰਲੀ ਕਰਕੇ, ਚਾਰਲੀ ਚਾਰਲੀ।
ਐਨਾ ਕਰਦੀ ਨਾ, ਚਲੋ ਚਾਰਲੀ ਚਾਰਲੀ ਖੇਡੀਏ ਕਹਿੰਦੀ, ਪੈਨਸਲਾਂ ਲੈ ਆਏਗੀ।
ਨਹੀਂ ਤੇ ਜੇ ਸੰਨੀ ਐਵੇਂ ਕਰਦਾ, ਫਿਰ ਮੇਰੇ ਵੱਲ ਭੱਜਦੀ, ਪਾਪਾ ਮੈਨੂੰ ਦਲਾਉਂਦੇ ਨੇ।
ਇਹਨਾਂ ਨੂੰ ਜਾਣ ਕੇ ਕਿਹਾ ਕਿ ਮੈਨੂੰ ਡਰਾਓ ਮੰਮਾ ਨੂੰ, ਮੰਮਾ ਡਰਦੀ ਏ ਅੱਖਾਂ ਕੱਢ ਕੱਢ ਕੇ।
ਹਾਂ, ਸਹੀ ਸਹੀ ਗੱਲ।
ਆਪ ਤੇ ਰੱਖ ਭੂਤ ਪ੍ਰੇਤ,
ਆਪ ਇਹ ਭੱਜ ਲੈਂਦੀ ਅੱਗੇ।
ਚਲੋ ਫਿਰ ਚਲੋ ਆਜੋ।
ਆਪ ਤੇ ਭੂਤ।
ਲਓ ਜੀ, ਫੇਰ ਆ ਗਏ ਆ ਰਸੋਈ ਦੇ ਵਿੱਚ ਆਪਣੀ
ਦਸੌਰੇ
ਤੇ ਉਹੀ ਚੀਜ਼ਾਂ।
ਘਿਸੀ ਪਿਟੀ Recipe ਲੈ ਕੇ। ਤੇ ਵਿੱਚ ਆ ਦੇਖੋ, ਵਿੱਚ ਪਾ ਦੀ ਮਿਓਨੀ, ਪਾ ਦੀ ਸੌਸ ਪਾਤਾ, ਵਿੱਚ ਆ ਸਮਾਨ ਪਾਤਾ ਸਾਰਾ, ਸ਼ਿਮਲਾ ਮਿਰਚ ਪਾ ਦੀ, ਟਮਾਟਰ ਪਾਤਾ, ਖੀਰਾ ਪਾਤਾ, ਪਿਆਜ਼ ਪਾਤਾ ਤੇ ਹੋਰ ਕੀ ਪਾਇਆ? ਬਸ।
ਆਲੂ ਲੈ ਲਿਆ।
ਮਿਰਚ ਕਦੋਂ ਪਾਣੀ ਹੈ?
ਵੈਸੇ ਨਾ ਇਹਦੇ ਵਿੱਚ ਆਪਾਂ ਇਹਦੇ ਵਿੱਚ ਹੋਰ ਵੀ ਸੌਸ ਪੈਂਦੀ ਏ, chilli sauce, green sauce, soya sauce.
ਪਰ ਹੁਣ ਕੋਈ ਨਹੀਂ, ਚਿੱਲਾ ਚੁੱਲਾ ਜ਼ਿਆਦਾ ਸੌਸਾਂ ਨਹੀਂ ਖਾਈਦੀਆਂ ਹੁੰਦੀਆਂ।
ਮੈਂ ਉਦਾਂ ਅਗਲਿਆਂ ਨੂੰ ਦੱਸ ਰਹੀ ਹਾਂ ਜੇ ਕਿਸੇ ਨੇ ਬਣਾਉਣੀ ਹੋਵੇ।
ਹਾਂ, ਜੇ ਬਣਾਣੀ ਹੋਵੇ। ਸੌਰੀ ਸੌਰੀ, ਆਪਾਂ ਕਿਹੜਾ ਪ੍ਰੋਫੈਸ਼ਨਲ ਉਹ ਨਹੀਂ ਹੈਗੇ, ਗੁੱਸਾ ਨਹੀਂ ਕਰਨਾ, ਪ੍ਰੋਫੈਸ਼ਨਲ ਨਹੀਂ ਹੈਗੇ ਆਪਾਂ ਤੇ ਨਾ ਹੀ ਆਪਾਂ Food ਰੈਸਪੀਆਂ ਵਾਲੇ ਵਲੌਗ ਬਣਾਉਂਦੇ ਆ। ਇਹਦੇ ਵਲੌਗ ਦੇ ਵਿੱਚ ਆਪਾਂ Food ਬਣਾ ਰਹੇ ਆ ਤੇ ਆਪਾਂ ਸ਼ੇਅਰ ਕਰ ਦਿੰਨੇ ਆ ਨਾਲ, ਠੀਕ ਹੈ? ਪਰ ਇਹ ਆਪਣਾ, ਹਾਂ, ਇਹ ਕੋਈ ਸਪੈਸ਼ਲ ਨਹੀਂ, ਆਪਣਾ ਫੈਮਿਲੀ ਵਲੌਗ ਹੈ।
ਉਹ ਸਪੈਸ਼ਲ ਨਹੀਂ ਬਣਾ ਰਹੇ, ਬਸ ਆਪਣੀ ਭੁੱਖ ਮਿਟਾਉਣ ਲਈ।
ਬਸ ਇਹ ਆ ਵੀ ਗੱਲਾਂ ਬਾਤਾਂ ਕਰਦੇ ਕਰਦੇ ਆਪਾਂ ਨਾਲ ਇਹ ਵੀ ਆਪਾਂ ਚੜਾਪਣਾ ਨਾ, ਠੀਕ ਹੈ ਇਹਨੂੰ ਵੀ। ਤੇ ਹੁਣ ਆਪਾਂ ਉਹ ਲੈ ਆਈਏ, ਆ ਪਈ ਹੈ, ਆ ਪਿਆ ਸਾਡਾ ਸੈਂਡਵਿਚ ਮੇਕਰ।
ਹਾਂ,
ਤੇ ਅੱਜ ਜਿਹੜੀ Recipe ਬਣ ਰਹੀ ਹੈ, ਇਹ ਰਸੋਈ ਤੋਂ ਬਾਹਰ ਬਣ ਰਹੀ ਹੈ, ਠੀਕ ਹੈ ਜੀ, ਕਿਉਂਕਿ ਆਹ ਸੈਂਡਵਿਚ ਮੇਕਰ ਨੂੰ ਬਿਜਲੀ ਨਾਲ ਲਾਣਾ ਤੇ ਆਪਾਂ ਉੱਥੇ ਲਾ ਲੈਣਾ।
ਉਹ ਮਸ਼ੀਨ ਫਰਾਇਓ ਮਸ਼ੀਨ ਉਹ ਫਰਾ ਮੰਮਾ ਨੂੰ ਬੋਲਣਾ ਨਾ ਫਰਾਏ ਰਾਤ ਨੂੰ ਫਰਾ।
ਚਪੇੜਾ ਲਾਵਾਂ ਚਪੇੜਾ?
ਘਿਓ ਆ ਗਿਆ, ਮੰਨੀ ਕੱਲੀ ਕੱਲੀ ਚੀਜ਼ ਲੈ ਕੇ ਆ ਰਿਹਾ।
ਮੰਮਾ ਜੀ, ਮੈਂ ਵੀ ਬਣਾਉਂਗਾ।
ਤੇ ਮੈਂ ਇੱਕ ਵਾਰੀ ਇਹ ਕਰਕੇ ਰੱਖ ਦਿੰਦੀ ਹਾਂ, ਫਿਰ ਚਾਹ ਬਣਾਉਣੀ ਆ।
ਪਰਾਂ ਹੋਇਆ ਪਰਾਂ।
ਹਾਂ,
ਨਹੀਂ, ਇੱਧਰ ਹੋਏ।
ਮੰਮਾ, ਫਿਰ ਉਹ ਵਾਲੀ ਮਸ਼ੀਨ ਨੂੰ ਮੈਂ ਦੱਬੂਗਾ।
ਤੇ ਆ ਆਪਾਂ ਫਿਲਿੰਗ ਕਰ ਲਈ ਹੋਈ ਹੈ ਤੇ ਇਹਦੇ ਉੱਤੇ ਬਸ ਆ ਮੁੱਦਾ ਮਾਰ ਦੇਣਾ, ਠੀਕ ਹੈ?
ਵੱਡੀ ਮੰਮੀ ਵੀ ਬਣਾਉਂਦੀ ਹੈ।
ਮੈਂ ਮੈਂ
ਸਭ ਤੋਂ ਈਜ਼ੀ ਤੇ ਸਭ ਤੋਂ ਜਲਦੀ ਬਣਨ ਵਾਲੀ ਹੈ, ਪਰ ਜੇ
ਹਾਂ, ਸਭ ਤੋਂ
ਮੈਂ
ਤੁਹਾਡੇ ਕੋਲ
ਚੀਜ਼,
ਜਿੱਦ ਕਰਕੇ
ਟੋਸਟਰ ਹੈਗਾ ਤਾਂ।
ਹਾਂ, ਜੇ ਟੋਸਟਰ ਹੈਗਾ ਤਾਂ।
ਬਣਵਾਇਆ ਸੀ, ਜਿੱਦ ਕਰਕੇ।
ਅੱਛਾ,
ਸਨੇ, ਆਪਣਾ ਟੋਸਟਰ ਆਪਾਂ ਨੂੰ ਕਿੱਥੋਂ ਮਿਲਿਆ ਸੀ?
ਲੈ ਕੇ ਆਏ ਸੀ ਆਪਾਂ।
ਲੈ ਕੇ ਆਏ ਸੀ ਨਵਾਂ,
ਨਹੀਂ, ਉਹ ਮਿਲਿਆ ਸੀ, ਮੰਮੀ ਦੱਸ।
ਨਾ,
ਉਹ ਨਹੀਂ ਲੈ ਕੇ ਆਏ ਸੀ, ਉਹ ਕਮਲ ਟੈਲੀ ਸ਼ੋਪ ਕੋ ਲੈ ਕੇ ਆਏ ਸੀ ਯਾਰ ਸਪੈਸ਼ਲ।
ਨਹੀਂ ਨਹੀਂ,
ਸਪੈਸ਼ਲ ਲੈ ਕੇ ਆਏ ਸੀਗੇ।
ਉਹ ਕਿਸੇ ਚੀਜ਼ ਨਾਲ ਮਿਲਿਆ ਟੋਸਟਰ ਆਪਾਂ ਨੂੰ।
ਓਏ, ਉਹ ਨਹੀਂ ਮਿਲਿਆ, ਉਹ ਮਿਲਿਆ ਸੀ ਉਹ ਦੂਜਾ
ਉਹ ਦੂਜਾ ਹੀ ਉਹ ਪ੍ਰੈਸ਼ਰ ਕੁੱਕਰ ਵਾਲਾ।
ਓਏ ਜਲਦੀ ਲਾ, ਓਏ ਲਾਣਾ ਜਲਦੀ।
ਓਵਨ ਮਿਲਿਆ ਸੀ ਆਪਾਂ ਨੂੰ, ਜਿਹੜਾ ਓਵਨ ਕਹਿਤਾ, ਇੰਡਕਸ਼ਨ, ਇੰਡਕਸ਼ਨ ਚੁੱਲ੍ਹਾ।
ਜਲਦੀ ਲਾ, ਤੂੰ ਲਾ ਲਾ। ਲਾ ਤੂੰ ਜਲਦੀ।
ਇੰਡਕਸ਼ਨ ਤੇ ਆਪਾਂ ਲਿਆ ਸੀ ਇੱਥੋਂ।
ਓਏ, ਇੰਡਕਸ਼ਨ ਫ੍ਰੀ ਉਹ ਮਿਲਿਆ ਨਹੀਂ ਸਕੀਮ ਦੇ ਵਿੱਚੋਂ, ਇੱਕ ਵਾਰੀ ਵੀਡੀਓ ਵੀ ਬਣਾਈ ਸੀ ਉਹਦੀ।
ਇਹ ਲੈ, ਨਹੀਂ, ਇਹ ਆਨਲਾਈਨ ਮੰਗਵਾਇਆ ਹੈ।
ਲਾ ਤੂੰ ਆ ਲਾ।
ਨਹੀਂ ਯਾਰ, ਇਹ ਆਨਲਾਈਨ ਨਹੀਂ ਮੰਗਾਇਆ, ਲੈ ਕੇ ਆਏ ਸੀਗੇ ਯਾਰ, ਮੈਨੂੰ ਚੰਗੀ ਤਰ੍ਹਾਂ ਯਾਦ ਹੈ।
ਨੰਨੂ ਨੇ ਇੱਕ ਤੇ ਬੜਾ ਰੌਲਾ ਪਾਇਆ ਹੈ।
ਇਹਨੂੰ ਬੋਲੋ ਲਾ, ਐ ਲਾਵੇ।
ਤੇਰੇ ਕੋਲ ਲੱਗਦਾ ਬਿਜਲੀ
ਚਪੇੜਾ ਲਾਵਾਂ ਚਪੇੜਾਂ।
ਮੰਮਾ ਨੂੰ ਬੋਲ ਨਾ।
ਬਿਜਲੀ ਹੈ ਪੁੱਤ, ਬਿਜਲੀ ਚਲਾ।
ਉਹ ਡੈਡੀ, ਉਹ ਡੈਡੀ ਦੀ।
ਤੇ ਆ ਆਪਣਾ ਦੇਸੀ ਜੁਗਾੜ, ਉਹ ਦੇਖੋ, ਕਿਆ ਬਾਤ ਹੈ। ਪਹੁੰਚ ਜਾਏਗੀ ਤਾਰ? ਥੋੜਾ ਹੋਰ ਨੇੜੇ ਕਰਨਾ ਪੈਣਾ।
ਇਹ ਕੁਛ ਹੋਰ ਹੈ।
ਅੱਜ ਮੇਰੇ ਨਾਮ ਤੋਂ ਸੈਂਡਵਿਚ ਬਣਦਾ ਪਿਆ
ਜਬ ਤੇਰੀ ਚਿਮਟਾ ਲੈ ਗਿਆ।
ਠੰਡਾ।
ਆਹੋ, ਨਾਲ ਥਾਲੀ ਲੈ ਕੇ ਆਏ।
ਸਾਰਾ ਪਰਿਵਾਰ ਦੇਖ ਲਓ ਸੈਂਡਵਿਚ ਬਣਾ ਰਿਹਾ। ਇਹਨੂੰ ਕਹਿੰਦੇ ਫੈਮਿਲੀ ਫੈਮਿਲੀ Recipe ਐਵੇਂ ਨਹੀਂ ਹੋਏ, Family recipe.
ਤੂੰ ਮੈਂ ਬੰਦ ਕਰਾਂ।
ਹਾਂਜੀ, ਤੇ ਹੁਣ ਸਾਡਾ ਸੈਂਡਵਿਚ ਤਿਆਰ ਹੈ। ਥੋੜਾ ਜਿਹਾ ਮੈਂ ਖਾ ਲਿਆ ਸੀ, ਵੀਡੀਓ ਨਹੀਂ ਬਣਾਈ। ਹੁਣ ਮੈਂ ਖਾ ਕੇ ਦੇਖਦਾ, ਤੁਹਾਨੂੰ ਹੋਰ ਦੱਸਦਾ ਵੀ ਟੇਸਟ ਕਿੱਦਾਂ ਦਾ। ਮਾੜਾ ਜਿਹਾ ਖਾਧਾ ਮੈਂ, ਕਿਉਂਕਿ ਗਰਮ ਬਹੁਤ ਜ਼ਿਆਦਾ ਸੀ, ਟੇਸਟ ਨਹੀਂ ਪਤਾ ਲੱਗਿਆ। ਹੁਣ ਥੋੜਾ ਠੰਡਾ ਆਇਆ ਤੇ ਹੁਣ ਟੇਸਟ ਪਤਾ ਲੱਗੇਗਾ।
ਬਸ ਮੇਰੇ ਨਾਮ ਦਾ ਬਣਿਆ।
ਹੂੰ ਹੂੰ
ਮੰਜੀ ਦਿੱਤੀ ਬਾਤ।
ਕਰੰਚੀ ਆਵਾਜ਼ ਆ ਰਹੀ।
ਚਟਨੀ ਲੈ ਲਓ।
ਜੇ ਤੁਹਾਨੂੰ ਵੀ ਖਾਣਾ ਤੇ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਜਿਹੜਾ ਨੀਚੇ ਲਿੰਕ ਵਾਲਾ ਬਟਨ ਹੈ ਉਹਨੂੰ ਦਬਾਓ, ਫੇਰ ਦੇਵਾਂਗੇ।
ਹੂੰ
ਹੂੰ
ਹਾਂਜੀ, ਦੇਖੋ ਮੇਰਾ ਬੱਚਾ ਕਿੰਨਾ ਤਕੜਾ ਵਲੌਗਰ ਬਣ ਗਿਆ। ਡੈਡੀ ਹੈਂ, ਇਹ ਲਾਈਨਾਂ ਮੈਨੂੰ ਨਹੀਂ ਆਉਂਦੀਆਂ। ਜੇ ਤੁਹਾਨੂੰ ਵਧੀਆ ਲੱਗਿਆ ਤੇ ਨੀਚੇ ਲਾਈਕ ਵਾਲਾ ਬਟਨ ਦੱਬੋ ਤੇ ਸਬਸਕ੍ਰਾਈਬ ਕਰੋ, ਤੇ ਤਾਂ ਤੁਹਾਨੂੰ ਦਵਾਂਗੇ।
ਠੀਕ ਹੈ, ਸਹੀ ਹੈ। ਤਾਂ ਖਾਣਾ ਤੇ ਲਿਆ।
ਉਹ ਬੜਾ ਘੈਂਟ ਵਲੌਗ ਬਣਾਉਂਦਾ ਤੂੰ ਤੇ।
ਤੇ ਤੁਹਾਨੂੰ ਤੇ ਆਉਂਦਾ ਹੀ ਨਹੀਂ। ਤੁਹਾਡੀ ਬਸ ਹਵਾ ਨਿਕਲ ਗਈ।
ਹੂੰ ਸਵਾਦ ਲੱਗਾ। ਹੂੰ ਹਾਂ,
ਜਰਾ ਚੋਰੀ ਪਿਆਜ਼ ਦੇਖੋ, ਹੁਣ ਅੱਧਾ ਕੱਟ ਕੇ ਖਾਓ।
ਚਾਹ ਵੀ ਆ ਗਈ ਹੈ ਗਰਮਾ ਗਰਮ ਰੰਗ ਬਰੰਗੇ ਕੱਪਾਂ 'ਚ ਵਿੱਚ, ਤੇ ਚਟਨੀ ਦੇ ਨਾਲ ਲਾ ਲਾ ਕੇ ਤੇ ਖਾਵਾਂਗੇ ਹੁਣ ਆਪਾਂ। ਹੁਣ ਖਾਈਏ ਤੇ ਫੇਰ ਆਪਾਂ ਤੁਹਾਨੂੰ ਮਿਲਦੇ ਹਾਂ, ਨਾ ਮਨਪ੍ਰੀਤ?
ਸੈਂਡ
ਪਹਿਲਾਂ ਛਕੀਏ, ਫੱਟੇ ਚੱਕੀਏ।
ਸੈਂਡਵਿਚ।
ਹੋ ਗਏ ਨੰਨੂ?
ਜੇ ਤੁਹਾਨੂੰ ਇਹ ਸਵਾਦ ਲੱਗਿਆ ਤੇ ਵੀਡੀਓ ਨੂੰ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ।
ਹਾਂਜੀ, ਸਵਾਦ ਲੱਗਿਆ ਤੇ ਕਿਆ ਜੇ ਵਲੌਗ ਵਧੀਆ ਲੱਗਿਆ ਤੇ।
ਸਵਾਦ ਨਾ ਲੱਗਣਾ, ਖਾਂਦੇ ਆਪਾਂ ਪਏ।
ਬਹੁਤ ਟੇਸਟੀ ਹੈ।
ਇਹ ਵੀ ਪਾਣੀ।
ਤੇ ਹਰ ਸ਼ਾਮ ਦੀ ਤਰ੍ਹਾਂ ਹੁਣ ਵੀ ਆਪਾਂ ਉੱਪਰ ਆਏ ਆ, ਤੇ ਉੱਪਰ ਬੱਦਲ ਦੇਖੋ, ਇਹ ਲੱਗਦਾ ਵਰੇਗਾ, ਹੈਨਾ?
ਬੱਦਲ ਬਣ ਜਾਂਦਾ ਹੈ, ਕਦੇ ਨਿਕਲ ਜਾਂਦਾ, ਕਦੇ ਬਣ ਜਾਂਦਾ ਹੈ।
ਪਏਗਾ ਮੀਂਹ।
ਇੱਧਰ ਤੇ ਜ਼ਿਆਦਾ ਕੂੜਾ ਬਣਿਆ ਹੋਇਆ।
ਹੂੰ ਡੈਡੀ, ਉਹ ਪੱਖੇ ਦਾ ਦੇਖੋ ਸਾਰਾ, ਪਤਾ ਨਹੀਂ ਕਿੰਨੇ ਉਹ ਛਿੱਲਿਆ ਪਿਆ, ਸਮਝ ਤੋਂ ਬਾਹਰ ਹੋ ਗਈ ਗੱਲ।
ਨਿਆਣਿਆਂ ਨੇ ਮਾਰ ਕੇ ਨਾ ਇੱਕ ਪਾਸੇ ਟੇਢੀ ਕੀਤੀ ਏ। ਉਹ ਆਪਣੇ ਨਿਆਣੇ ਤੇ ਬਾਹਰ ਲੱਗ ਗਏ।
ਹੋਰ ਕੀ ਯਾਰ, ਸਮਝ ਤੋਂ ਬਾਹਰ।
ਇਹ ਪਾਣੀ ਦਾ ਬਾਲਟੀ ਦਾ ਮਾਰ ਕੇ ਹੋਏ ਨੇ, ਬਾਰਿਸ਼ ਨਹੀਂ ਕਰਾ ਦੀ ਉੱਪਰ।
ਬੱਦਲ ਦੇਖੋ ਕਿੰਨੇ ਸੋਹਣੇ ਨੇ ਯਾਰ, ਪਰ ਇਹ ਪੈਣੇ ਨਹੀਂ ਚਾਹੀਦੇ ਨਾ, ਖਤਰਨਾਕ ਹੈ। ਕਣਕਾਂ ਖੜੀਆਂ ਨੇ ਹਲੇ ਹਨਾ, ਵਾਢੀ ਹੋਈ ਨਹੀਂ ਪੂਰੀ,
ਇਹ ਤੇ ਕਰਦੇ ਪਏ ਨੇ।
ਨਾਲੇ ਕਰਦੇ ਪਏ ਨੇ ਹਨਾ ਕੰਬਾਈਨਾਂ ਲੱਗੇ। ਪਤਾ ਕੀ ਵਾਰੀ ਨਹੀਂ ਨਾ ਆਉਂਦੀ ਕੰਬਾਈਨਾਂ ਦੀ,
ਇਹ ਤੇ ਹੁਣ ਵਿਚਾਰੇ ਹੱਥਾਂ ਨਾਲ ਹੀ ਲੱਗੇ ਨੇ।
ਹੁਣ ਤੇ ਹੱਥਾਂ ਨਾਲ ਹੀ ਲੱਗੇ ਹੋਏ ਨੇ ਕਈ ਹਨਾ।
ਕੰਪਾਈਨਾਂ ਬਹੁਤ ਨੇ ਪੰਜਾਬ ਵਿੱਚ। ਪੰਜਾਬ 'ਚ ਤਾਂ ਫਿਰ ਅੱਧੀਆਂ ਉੱਧਰ ਨਹੀਂ ਚੱਲ ਜਾਂਦੀ ਯੂਪੀ ਵੱਲ।
ਯੂਪੀ ਵੱਲ ਚਲੀਆਂ ਜਾਂਦੀਆਂ ਨਾ, ਯੂਪੀ ਬਿਹਾਰ ਚਲੀਆਂ ਜਾਂਦੀਆਂ, ਮੱਧ ਪ੍ਰਦੇਸ਼ ਚਲੀਆਂ ਜਾਂਦੀਆਂ, ਮਹਾਰਾਸ਼ਟਰ ਚਲੀਆਂ ਜਾਂਦੀਆਂ ਪੰਜਾਬ ਦੀਆਂ ਕੰਬਾਈਨਾਂ।
ਯੂਪੀ ਉੱਧਰ ਬੜੀਆਂ ਮਸ਼ੀਨਾਂ ਹੋ ਗਈਆਂ ਨੇ। ਪਰ ਉਧਰ ਫਿਰ ਵੀ ਇਹ ਘੱਟ ਨੇ, ਪੰਜਾਬ ਨਾਲੋਂ ਤਾਂ ਬਹੁਤ ਘੱਟ ਨੇ, ਪੰਜਾਬ ਹਰਿਆਣਾ ਨਾਲੋਂ ਬਹੁਤ ਘੱਟ ਨੇ।
ਮਸ਼ੀਨਾਂ ਜ਼ਿਆਦਾ ਹੋ ਗਈਆਂ ਨੇ। ਆਹੋ, ਹੁਣ ਇਸ ਵਲੌਗ ਨੂੰ ਆਪਾਂ ਕਰਦੇ ਇੱਥੇ ਐਂਡ। ਮਿਲਦੇ ਆ ਤੁਹਾਨੂੰ ਨਵੇਂ ਵਲੌਗ ਦੇ ਵਿੱਚ, ਤੇ ਉਦੋਂ ਤੱਕ ਲਈ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੇ ਚੈਨਲ ਤੇ ਨਵੇਂ ਹੋ। ਠੀਕ ਹੈ ਜੀ, ਮਿਲਦੇ ਆ ਨਵੇਂ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਸ੍ਰੀ ਅਕਾਲ।